Ludhiana police ਦੀ ਗ੍ਰਿਫਤ ਵਿੱਚ ਮੂੰਹ ਤੇ ਕੱਪੜਾ ਬੰਨੀ ਖੜੀਆਂ ਇਹਨਾਂ ਦੋ ਸ਼ੱਕੀ ਭੈਣਾਂ ਤੇ ਇਲਜ਼ਾਮ ਨੇ ਕਿ ਇਹਨਾਂ ਤੋਂ 12 ਕਿਲੋਗ੍ਰਾਮ ਚਰਸ ਬਰਾਮਦ ਹੋਈ ਹੈ, ਜਿਨ੍ਹਾਂ ਨੂੰ ਕੋਰਟ 'ਚ ਪੇਸ਼ ਕਰਕੇ ਪੁਲਿਸ ਨੇ ਇੱਕ ਦਿਨ ਦਾ ਰਿਮਾਂਡ ਲਿਆ ਹੈ। ਕੁਰੀਅਰ ਦਾ ਕੰਮ ਕਰਨ ਵਾਲੀਆਂ ਇਹਨਾਂ ਦੋਨਾਂ ਭੈਣਾਂ ਨੇ 5000 ਰੁਪਏ ਦੇ ਲਾਲਚ 'ਚ ਇਹ ਕਾਰਾ ਕੀਤਾ।
ਸਾਡੀ ਪੁਲਿਸ ਪਾਰਟੀ ਚੈਕਿੰਗ ਕਰ ਰਹੀ ਸੀ, ਜਿਹਦੇ ਵਿੱਚ ਦੋ ਸਕੀਆਂ ਭੈਣਾਂ, ਜਿਨ੍ਹਾਂ ਦੇ ਕੋਲੋਂ 6-6 ਕਿਲੋ ਜਿਹੜਾ ਉਹ ਚਰਸ ਬਰਾਮਦ ਹੋਈ ਆ, ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਅੱਜ ਉਹਨਾਂ ਨੂੰ ਕੋਰਟ ਵਿੱਚ ਪੇਸ਼ ਕੀਤਾ। ਪੇਸ਼ ਕਰਨ ਤੋਂ ਬਾਅਦ 'ਚ ਇੱਕ ਦਿਨ ਦਾ ਉਹਨਾਂ ਦਾ ਪੁਲਿਸ ਰਿਮਾਂਡ ਮਿਲਿਆ। ਜੋ ਵੀ ਉਹਦੇ ਵਿੱਚ ਗਾਂਹ ਉਹਨਾਂ ਦਾ ਇੱਕ ਮੋਬਾਈਲ ਫੋਨ ਮਿਲਿਆ, ਜੋ ਵੀ ਉਹਦਾ ਗਾਂਹ ਮੋਬਾਈਲ ਫੋਨ ਤੋਂ ਜੋ ਵੀ ਟਰੇਸ ਹੋਇਆ, ਜਿਹਨੂੰ ਇਹਨਾਂ ਨੇ ਲੈ ਕੇ ਆਏ ਨੇ, ਜਿੱਥੋਂ ਜਿਹਨੂੰ ਇਹ ਦੇਣੀ ਸੀ, ਜੋ ਵੀ ਅੱਗੇ ਆਇਆ, ਗਾਂਹ ਗ੍ਰਿਫਤਾਰੀਆਂ ਜਿਹੜੀਆਂ ਉਸ ਤਰ੍ਹਾਂ ਦੀਆਂ ਬਰਕਰਾਰ ਰਹਿਣਗੀਆਂ।
ਦੂਜੇ ਪਾਸੇ ਐਸਟੀਐਫ Ludhiana ਨੇ ਨਾਕਾਬੰਦੀ ਦੌਰਾਨ ਦੋ ਮੋਟਰਸਾਈਕਲ ਸਵਾਰ ਪਲਵਿੰਦਰ ਸਿੰਘ ਅਤੇ ਕੁਲਦੀਪ ਸਿੰਘ ਤੋਂ ਤਲਾਸ਼ੀ ਦੌਰਾਨ 1 ਕਿਲੋ 130 ਗ੍ਰਾਮ ਹੈਰੋਇਨ ਬਰਾਮਦ ਕੀਤੀ। ਦੱਸਿਆ ਜਾ ਰਿਹਾ ਹੈ ਕਿ ਇਹ ਪਾਕਿਸਤਾਨ ਸਰਹੱਦ ਤੋਂ ਲਿਆ ਕੇ ਹੈਰੋਇਨ Punjab ਵਿੱਚ ਵੇਚਦੇ ਸਨ।
जिसमें 1 किलो और 30 ग्राम हेरोइन जो है दो व्यक्तियों कुलदीप सिंह एंड पलविंदर सिंह से रिकवर की है। ये आदमी फर्दर जो पाकिस्तान से कंसाइनमेंट्स आती हैं उसमें से पार्ट लेते थे और उनको फर्दर अपने नेटवर्क के थ्रू कंज्यूमर तक डिस्ट्रीब्यूट करते थे।
सप्लाई कैसे करते थे सर, कैसे डिस्ट्रीब्यूट?
ये इनका 1-to-1 contact था जी, जिसके ज़रिए ये इनका क्लाइंटेज बेस था, उसको ये सप्लाई करते थे।
100 ਗ੍ਰਾਮ ਹੈਰੋਇਨ ਐਸਟੀਐਫ ਨੇ ਯੋਧੇਵਾਲ ਬਸਤੀ ਚੌਂਕ ਤੇ ਨਾਕਾਬੰਦੀ ਦੌਰਾਨ ਬਰਾਮਦ ਕੀਤੀ ਅਤੇ ਮੱਖਣ ਸਿੰਘ ਅਤੇ ਰਾਹੁਲ ਨੂੰ ਕਾਬੂ ਕੀਤਾ। ਬੇਸ਼ੱਕ ਸਰਕਾਰ ਵੱਲੋਂ ਨਸ਼ਿਆਂ ਦਾ ਲੱਕ ਤੋੜ ਦੇਣ ਦੇ ਦਾਅਵੇ ਕੀਤੇ ਜਾਂਦੇ ਨੇ, ਪਰ ਅਜੇ ਵੀ ਇਹ ਕਾਰੋਬਾਰ ਬਾਦਸਤੂਰ ਜਾਰੀ ਹੈ। Ludhiana ਤੋਂ ਤਰਸੇਮ ਭਾਰਦਵਾਜ ਦੀ ਰਿਪੋਰਟ, Daily Post Punjabi.
ਕੀ ਤੁਹਾਡਾ ਵੀ ਕੈਨੇਡਾ ਦਾ ਵੀਜ਼ਾ ਰਿਫਿਊਜ਼ ਹੋ ਚੁੱਕਾ ਹੈ ਜਾਂ ਤੁਹਾਡੇ ਆਈਲੈਟਸ ਵਿੱਚ ਘੱਟ ਬੈਂਡ ਕਰਕੇ ਤੁਹਾਡਾ ਕੈਨੇਡਾ ਵਿੱਚ ਦਾਖਲਾ ਨਹੀਂ ਹੋ ਪਾ ਰਿਹਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੀ ਐਕਸਪਰਟ ਟੀਮ ਦੇ ਨਾਲ, ਜੋ ਕਿ ਤੁਹਾਡੀ ਕੇਸ ਦੀ ਅਸੈਸਮੈਂਟ ਕਰਕੇ ਬੜੀ ਪਾਰਦਰਸ਼ਤਾ ਨਾਲ ਤੁਹਾਨੂੰ ਦੱਸ ਪਾਏਗੀ ਕਿ ਤੁਹਾਡੀ ਐਲੀਜੀਬਿਲਿਟੀ ਕਿਹੜੀ ਕੰਟਰੀ ਵਿੱਚ ਬਣ ਰਹੀ ਹੈ, ਅਗਰ ਕੈਨੇਡਾ ਵਿੱਚ ਬਣ ਰਹੀ ਹੈ ਤੇ ਕੀ ਰਿਕੁਆਇਰਮੈਂਟ ਹੈ। ਸੋ ਤੁਸੀਂ ਸਾਡੇ ਨਾਲ ਸੰਪਰਕ ਕਰੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਪੂਰਾ ਕਰੋ।